ਸੋ Punjab ਨੇ ਪੰਦਰਵੀਆਂ ਨੈਸ਼ਨਲ Dance sports championship ਦੋ ਹਜ਼ਾਰ ਪੱਚੀ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਕੇ ਪਹਿਲੀ ਵਾਰ ਓਵਰਆਲ ਚੈਂਪੀਅਨ ਬਣਨ ਦਾ ਜਿਹੜਾ ਗੌਰਵ ਹਾਸਲ ਕੀਤਾ ਹੈ। ਦੱਸ ਦਈਏ ਕਿ ਇਹ ਪ੍ਰਤੀਯੋਗਿਤਾ ਗੜਸ਼ੰਕਰ ਦੇ ਵਿੱਚ ਸੰਪੰਨ ਹੋਈ ਸੀ। ਇਹਦਾ ਆਯੋਜਨ ਹੈ ਜਿਹੜਾ ਵਧੀਆ ਵੱਡੇ ਪੱਧਰ ਤੇ ਕੀਤਾ ਗਿਆ ਸੀ। ਸੋ Dance ਸਪੋਰਟ ਐਸੋਸੀਏਸ਼ਨ Punjab ਦੀ ਮੁੱਖ ਸਕੱਤਰ ਦੇ ਵੱਲੋਂ ਇਸ ਸਬੰਧ ਵਿੱਚ ਜਾਣਕਾਰੀ ਦਿੱਤੀ ਗਈ ਹੈ ਕਿ ਟੀਮ ਨੇ ਬਾਰਾਂ ਸਾਲਾਂ ਦੇ ਵਿੱਚ ਪਹਿਲੀ ਵਾਰ ਓਵਰਆਲ ਚੈਂਪੀਅਨ ਬਣੀ ਹੈ। ਇਸ ਪ੍ਰਤੀਯੋਗਿਤਾ ਵਿੱਚ Punjab ਦੇ ਐਥਲੀਟ ਨੇ ਤਰਤਾਲੀ ਮੈਡਲ, ਜਿਨ੍ਹਾਂ ਦੇ ਵਿੱਚ ਪੱਚੀ ਗੋਲਡ, ਚੌਦਾਂ ਸਿਲਵਰ ਅਤੇ ਚਾਰ ਬ੍ਰੌਂਜ਼ ਮੈਡਲ ਆਪਣੇ ਨਾਮ ਕੀਤੇ ਨੇ। ਹਰ ਵਰਗ ਦੇ ਜਿਹੜੇ ਮੁਕਾਬਲੇਬਾਜ਼ਾਂ ਨੇ ਭਾਰਤੀ ਅਤੇ ਅੰਤਰਰਾਸ਼ਟਰੀ ਡਾਂਸ ਫਾਰਮਸ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ।
ਕੀ ਕਹਿਣਾ, ਕੀ ਨਾਮ?
ਨਮਸਕਾਰ, ਮੇਰਾ ਨਾਮ ਡਾਕਟਰ ਸੰਗੀਤਾ ਬੇਦਾਰ ਕੁਸ਼ਵਾਹਾ ਹੈ। ਮੈਂ General Secretary Dance Sport Association Punjab ਹਾਂ, ਅ, ਨੂੰ ਰਿਪਰੈਜ਼ੈਂਟ ਕਰਦੀ ਹਾਂ ਤੇ ਅ, ਮੇਰੇ ਬੱਚਿਆਂ ਨੇ Dance ਸਪੋਰਟ ਐਸੋਸੀਏਸ਼ਨ Punjab ਨੂੰ ਰਿਪਰੈਜ਼ੈਂਟ ਕੀਤਾ fifteenth National Dance Sport Championship ਦੇ ਵਿੱਚ, ਜਿਹੜੀ ਕਿ ਦੁਆਬਾ ਪਬਲਿਕ ਸਕੂਲ, ਗੜਸ਼ੰਕਰ, ਡਿਸਟ੍ਰਿਕਟ ਹੁਸ਼ਿਆਰਪੁਰ ਵਿੱਚ ਹੋਈ। ਇਹ ਦੋ ਦਿਨ ਦੀ ਚੈਂਪੀਅਨਸ਼ਿਪ ਸੀ, ਜਿਹਦੇ ਵਿੱਚ ਜਿਹੜੇ ਡਾਂਸ ਸਟਾਈਲਸ ਸੀਗੇ, first day it was national dances like Indian classical, semi classical, Indian folk, hip hop, Egyptian classical, free style. Second day ਜਿਹੜਾ ਸੀਗਾ ਉਹ ਮੇਨ ਚੈਂਪੀਅਨਸ਼ਿਪ ਸੀ। Main championships, when I say dance athletes, when they represent as dance athletes, ਉਹ ਸੀਗੀ ਸਟੈਂਡਰਡ ਐਂਡ ਲੈਟਿਨ। ਸਟੈਂਡਰਡ ਦੇ ਵਿੱਚ ਡਾਂਸਿਸ ਆਉਂਦੇ ਆ ਜਿਵੇਂ ਕਿ ਵਾਲਟਜ਼, ਬਾਲਰੂਮ, ਫੌਕਸਟਰੋਟ, ਐਂਡ ਲੈਟਿਨ ਦੇ ਵਿੱਚ ਡਾਂਸਿਸ ਆਉਂਦੇ ਆ ਚਾਚਾ, ਰੂੰਬਾ, ਸਾਂਬਾ, ਪਾਸੋ ਦੋਬਲੋ ਸੇ ਐਂਡ ਸਾਲਸਾ ਐਂਡ ਬਚਾਤਾ। ਇਹਦੇ ਸੋਲੋ ਤੇ ਪਾਰਟਨਰ ਵਰਕ ਦੀ ਚੈਂਪੀਅਨਸ਼ਿਪ ਸੀਗੀ ਤੇ ਸਾਡੇ ਬੱਚਿਆਂ ਨੇ ਬਹੁਤ ਹੀ ਉੱਚ ਅ, ਤਰੀਕੇ ਦਾ ਪ੍ਰਦਰਸ਼ਨ ਉੱਥੇ ਦਿੱਤਾ ਤੇ ਬੜੀ ਸ਼ਲਾਘਾ ਹੋਈ ਉੱਥੇ। ਤੇ ਉਹਨਾਂ ਨੇ ਸ- ਬੱਚਿਆਂ ਨੇ, Punjab ਦੇ ਬੱਚਿਆਂ ਨੇ ਚੌਵੀ ਗੋਲਡ, ਚੌਦਾਂ ਸਿਲਵਰ ਤੇ ਚਾਰ ਬ੍ਰੌਂਜ਼ ਲੈ ਕੇ ਅ, ਪਹਿਲਾ ਸਥਾਨ ਪ੍ਰਾਪਤ ਕੀਤਾ। ਅਸੀਂ ਉੱਥੇ ਵਿਨਰਸ ਤੇ ਚੈਂਪੀਅਨਸ ਬਣ ਕੇ ਆਏ ਹਾਂ ਤੇ ਇੱਕ ਸਾਡੇ ਵਾਸਤੇ ਇੱਕ ਹਿਸਟੋਰਿਕ ਵਿਨ ਹੈ, ਕਿਉਂਕਿ ਅਸੀਂ ਬਾਰਾਂ ਸਾਲ ਤੋਂ ਕੰਪੀਟ ਕਰ ਰਹੇ ਹਾਂ, ਪਰ ਪਰ ਅਸੀਂ ਚੈਂਪੀਅਨਸ਼ਿਪ ਪਹਿਲੀ ਵਾਰੀ ਜਿੱਤ ਜਿੱਤੀ ਹੈ।
ਤੇ ਪੂਰੇ ਦੇਸ਼ ਚੋਂ ਕਿੰਨੀਆਂ ਟੀਮਾਂ ਜਿਹੜੀਆਂ ਉਹ 'ਚ ਆਈਆਂ ਸੀ?
ਬਾਰਾਂ ਸਟੇਟਸ, ਕਾਲ ਪੂਰੇ ਦੇਸ਼ ਨੂੰ ਜਾਂਦੀ ਹੈ ਤੇ ਪਰ ਐਗਜ਼ਾਮੀਨੇਸ਼ਨ ਸੀਜ਼ਨ ਕਰਕੇ ਬਾਰਾਂ ਸਟੇਟਸ ਨੇ ਪਾਰਟੀਸਪੇਟ ਕੀਤਾ ਤੇ ਬਾਰਾਂ ਸਟੇਟਸ ਨੇ ਪਾਰਟੀਸਪੇਟ ਕੀਤਾ। ਅ, ਉਹਨਾਂ ਚੋਂ ਕੁਝ ਦੇ ਨਾਮ ਮੈਂ ਲੈ ਰਹੀ ਹਾਂ ਕਿ ਜੰਮੂ ਕਸ਼ਮੀਰ, Punjab, ਹਰਿਆਣਾ।
ਕਾਫੀ ਟਫ ਕੰਪੀਟੀਸ਼ਨ ਸੀਗਾ ਜੀ।
ਬਹੁਤ ਟਫ ਕੰਪੀਟੀਸ਼ਨ, ਕਿਉਂਕਿ ਇਹ- ਇਹ- ਇਹਦੇ ਜਿਹੜੇ ਜੱਜਿਸ ਹੁੰਦੇ ਆ ਉਹ ਸਰਟੀਫਾਈਡ ਹੁੰਦੇ ਆ ਐਂਡ ਇੰਟਰਨੈਸ਼ਨਲ ਹੁੰਦੇ ਆ। ਤੇ ਅ, ਜਿਹੜੇ ਸਟੈਂਡਰਡ ਤੇ ਜੱਜ ਸੀ ਮਿਸਿਸ ਓਲਗਾ, ਉਹ ਯੂਕਰੇਨ ਤੋਂ ਆਏ ਤੇ ਜਿਹੜੇ ਸਾਡੇ ਲੈਟਿਨ ਦੇ ਜੱਜ ਸੀਗੇ, ਉਹ ਐਂਜਲੀਕਾ ਕੁਮਾਰ, ਉਹ ਉਹ ਜਰਮਨੀ ਤੋਂ ਆਏ ਸੀਗੇ। ਸੋ ਤੁਸੀਂ ਸਮਝ ਸਕਦੇ ਹੋ ਕਿ ਜਿਹੜੇ ਜੱਜਿਸ ਵੀ ਸਰਟੀਫਾਈਡ ਤੇ ਉਹ ਇੰਟਰਨੈਸ਼ਨਲ, ਤੇ ਕਿਸ ਪੱਧਰ ਦੀ ਇਹ ਚੈਂਪੀਅਨਸ਼ਿਪ ਹੋਏਗੀ।
ਜਿਹੜੀ ਜਿਹੜੀ
ਟੋਟਲ ਕਿੰਨੇ ਬੱਚਿਆਂ ਨੇ ਭਾਗ ਲਿਆ ਤੇ ਕਿ-
ਆਲ ਓਵਰ ਇੰਡੀਆ ਦੋ ਸੌ ਸੱਠ ਡਾਂਸ ਐਥਲੀਟਸ ਨੇ ਕੰਪੀਟ ਕੀਤਾ ਅਗੇਂਸਟ ਈਚ ਅਦਰ।
ਮੈਡਮ, Punjab ਦੇ ਵਿੱਚੋਂ ਕਿੰਨੇ ਬੱਚੇ ਜਿਹੜੇ ਲੁਧਿਆਣੇ ਸੀ ਜਿਹੜੇ ਮੈਡਲ ਜਿੱਤ ਕੇ ਲੈ ਕੇ ਆਏ?
Punjab ਦੇ ਵਿੱਚੋਂ ਜਦ ਸਿਲੈਕਸ਼ਨ ਸਾਡੇ ਜਿਹੜੇ ਬੱਚਿਆਂ ਦੀ ਹੋਈ ਸੀਗੀ, ਉਹ ਬੱਤੀ ਬੱਚਿਆਂ ਦੀ ਸੀਗੀ, ਪਰ ਜਦ ਕੰਪੀਟ ਕੀਤਾ ਬਾਈ ਬੱਚਿਆਂ ਨੇ, ਤੇ ਕੁਝ ਬੱਚੇ ਜਲੰਧਰ ਤੋਂ, ਅੰਮ੍ਰਿਤਸਰ ਤੋਂ ਤੇ ਫਿਰੋਜ਼ਪੁਰ ਤੋਂ ਵੀ ਸਿਲੈਕਟ ਹੋਏ ਸੀ, ਉਹਨਾਂ ਨੇ ਪਾਰਟੀਸਪੇਟ ਨਹੀਂ ਕੀਤਾ, ਤੇ ਲੁਧਿਆਣੇ ਦੇ ਬਾਈ ਬੱਚਿਆਂ ਨੇ ਕੰਪੀਟ ਕੀਤਾ, ਜਿਹਦੇ ਵਿੱਚੋਂ ਅਠਾਰਾਂ ਬੱਚੇ ਅ, ਸੰਗੀਤਾ ਸਟੂਡੀਓ ਆਫ ਪਰਫਾਰਮਿੰਗ ਆਰਟਸ ਦੇ ਸੀ ਤੇ ਸਾਰੇ ਬੱਚੇ ਹੀ ਮੈਡਲ ਲੈ ਕੇ ਆਏ ਨੇ।
ਤੇ ਸਾਰਿਆਂ ਨੇ ਮੈਡਲ ਲਿਆਂਦੇ?
ਕਿਹੜੀ
ਹਾਂਜੀ।
ਬੜਾ ਪੰ- Punjab ਦਾ ਬੜਾ ਮਾਣ ਵਧਾਇਆ।
ਏਜ ਗਰੁੱਪ ਦੀ?
ਹਾਂਜੀ, ਬ- ਬਹੁਤ ਅੱਛਾ ਤੇ ਪ੍ਰਾਊਡ ਫੀਲ ਹੋ ਰਿਹਾ, ਕਿਉਂਕਿ ਇਹੀ ਬੱਚੇ ਅੱਗੇ ਇਹਨਾਂ ਨੂੰ ਫੈਡਰੇਸ਼ਨ ਟ੍ਰੇਨਿੰਗ ਦੇਗੀ ਤੇ ਇੰਟਰਨੈਸ਼ਨਲ ਪੱਧਰ ਤੇ ਲੈ ਕੇ ਜਾਏਗੀ।
ਤੁਸੀਂ ਇੱਕ ਚੀਜ਼ ਦੱਸ ਰਹੇ ਸੀਗੇ ਕਿ ਪ- ਕਾਫੀ ਸਾਲਾਂ ਤੋਂ ਇੱਕੋ ਟੀਮ ਜਿੱਤਦੀ ਆ ਰਹੀ ਸੀ, ਉਹਨੂੰ ਹਰਾਇਆ ਹੈਗਾ।
ਹਾਂਜੀ।
ਕਿਹੜੀ ਟੀਮ ਸੀਗੀ ਉਹ?
ਇਹ ਅ, ਜਿਹੜੀ ਟੀਮ ਜਿੱਤਦੀ ਆ ਰਹੀ ਸੀ, ਉਹ ਛੱਤੀਸਗੜ੍ਹ ਦੀ ਹੈ, ਤੇ ਉਹ ਕੋਚ ਵੀ ਸਾਡੇ ਜਿਹੜੇ ਨੈਸ਼ਨਲ ਕੋਚ ਹੈ, ਉਹ ਵੀ ਛੱਤੀਸਗੜ੍ਹ ਤੋਂ ਹੀ ਨੇ, ਤੇ ਉਹਨਾਂ ਦੀ ਹੀ ਟੀਮ ਹਰ ਸਾਲ ਅ, ਪਿਛਲੇ ਦਸ ਸਾਲਾਂ ਤੋਂ ਤਾਂ ਉਹੀ ਜਿੱਤਦੇ ਆ ਰਹੇ ਨੇ।
ਇਸ ਵਾਰ ਤੁਸੀਂ ਕੰਪੀਟ ਕੀਤਾ?
ਹਾਂਜੀ, ਅ- ਇਸ ਵਾਰੀ ਕਿਉਂਕਿ Punjab 'ਚ ਹੋਈ ਸੀ ਚੈਂਪੀਅਨਸ਼ਿਪ, ਸ਼ਾਇਦ ਸਾਡੇ ਜ਼ਿਆਦਾ ਬੱਚਿਆਂ ਨੇ ਪਾਰਟੀਸਪੇਟ ਕੀਤਾ, ਕਿਉਂਕਿ ਪਿਛਲੀ ਚੈਂਪੀਅਨਸ਼ਿਪ 'ਚ ਨਹੀਂ ਸੀ, ਉਸ ਤੋਂ ਪਿਛਲੀ ਤਿਰੂਪਤੀ।
ਕਾਫੀ ਮਿਹਨਤ ਕੀਤੀ ਬੱਚਿਆਂ ਨੇ।
ਤੇ ਹਾਂਜੀ, ਬਹੁਤ ਜ਼ਿਆਦਾ ਮਿਹਨਤ, ਐਟਲੀਸਟ it's five months ਹੋ ਗਏ ਸਾਨੂੰ, ਕਿਉਂਕਿ ਸਟੇਟ ਪਹਿਲਾਂ ਤੁਸੀਂ ਸਟੇਟ ਵਿਨਰ ਹੁੰਦੇ ਹੋ, ਸਟੇਟ ਵਿਨ ਕਰਕੇ ਤੁਸੀਂ ਨੈਸ਼ਨਲ 'ਚ ਕੰਪੀਟ ਕਰਦੇ ਹੋ, ਤੇ ਸਟੇਟ ਨੂੰ ਅ, ਦੀ ਚੈਂਪੀਅਨਸ਼ਿਪ ਦੀ ਪ੍ਰੈਕਟਿਸ ਇਹਨਾਂ ਬੱਚਿਆਂ ਨੇ ਅਗਸਤ ਸੈਪਟੈਂਬਰ ਤੋਂ ਸ਼ੁਰੂ ਕਰ ਦਿੱਤੀ ਸੀ।
ਹੁਣ ਅੱਗੇ ਕੀ ਮੈਡਮ ਏਮ ਹੈਗਾ ਤੁਹਾਡਾ ਕਿ ਬੱਚਿਆਂ ਨੂੰ ਕਿੱਥੋਂ ਤੱਕ ਲੈ ਕੇ ਜਾਣਾ ਹੈਗਾ?
ਏਮ ਇਹ ਸਾਡੀ ਲੈਗੇਸੀ ਹੈ ਸੰਗੀਤਾ ਸਟੂਡੀਓ ਪਰਫਾਰਮਿੰਗ ਆਰਟਸ ਦੀ ਕਿ ਅਸੀਂ this is the first step we consider it. International achievement ਸਾਡੀਆਂ ਪਹਿਲਾਂ ਵੀ ਬਹੁਤ ਰਹੀਆਂ, ਤੇ ਅੱਗੇ ਇਹ ਬੱਚਿਆਂ ਦਾ ਇੰਟਰਨੈਸ਼ਨਲ ਐਕਸਪੋਜ਼ਰ ਨਹੀਂ ਹੈ, ਤੇ ਮੈਂ ਆਸ਼ਾ ਕਰਦੀ ਹਾਂ ਇਹ ਬੱਚੇ ਇੰਟਰਨੈਸ਼ਨਲ ਪੱਧਰ ਤੇ ਵੀ ਆਪਣੇ ਸਟੇਟ ਦਾ ਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨਗੇ।
ਮੈਡਮ, ਕਿੱਦਾਂ ਬੱਚਿਆਂ ਨੇ ਤਿਆਰੀ ਕੀਤੀ ਪੜ੍ਹਾਈ ਦੇ ਨਾਲ ਨਾਲ, ਕਿਸ ਤਰ੍ਹਾਂ ਬੱਚਿਆਂ ਨੇ ਤਿਆਰੀ ਕੀਤੀ?
ਬਹੁਤ ਔਖੀ ਕਿ- ਅ, ਤਿਆਰੀ ਕੀਤੀ ਹੈ ਬੱਚਿਆਂ ਨੇ। ਅ, ਦੇਖੋ, ਡਾਂਸ ਮਿਊਜ਼ਿਕ ਇੱਕ ਇਹੋ ਜਿਹੀ ਅ, ਸਿੱਖਿਆ ਹੈ, ਜੇ ਗੁਰੂ ਸ਼ਿਸ਼ਯ ਪਰੰਪਰਾ ਦੇ ਅੰਤਰਗਤ ਸਿੱਖੀ ਜਾਵੇ ਤਾਂ ਉਹਨਾਂ ਨੂੰ ਆਪਣੇ ਅ, ਜੇ ਤੁਹਾਡਾ ਜਿਹੜਾ ਹੌਬੀ ਹੈ ਉਹ ਤੁਹਾਡਾ ਪੈਸ਼ਨ ਬਣ ਜੇ, ਫਿਰ ਤੁਹਾਨੂੰ ਬੋਝ ਨਹੀਂ ਲੱਗਦਾ। ਤੁਹਾਨੂੰ ਅ, ਸਿੱਖ ਲੈਂਦੇ ਹੋ ਤੁਸੀਂ ਵੀ ਕਿਸ ਤਰ੍ਹਾਂ ਮੇਨਟੇਨ ਕਰਨਾ ਹੈ ਆਪਣਾ ਟਾਈਮ ਤੇ ਆਪਣੀ ਚ- ਆਪਣੀ ਪੜ੍ਹਾਈ, ਤਾਂ ਆਪਣੇ ਜਿਹੜੀ ਹੌਬੀ ਹੈ ਉਹਨੂੰ ਵੀ ਅੱਗੇ ਕਿਸ ਤਰ੍ਹਾਂ ਬੈਲੈਂਸ ਕਰਨਾ ਹੈ।
ਮੈਮ, ਅੱਜ ਸੈਲੀਬ੍ਰੇਸ਼ਨ ਕੀਤੀ ਹੈ ਜੀ?
My name is Anaya Dua. I participated in Amateur Dance Sport Federation India. I participated in Kathak as well as Salsa, and I got first position in both the uh, competition. I think it was a really tough competition, but for me to win this is all because of Sangeeta ma'am and her mentorship. I think every one of us is so proud to come back with the first prize as Punjab won in all the uh, states. And I give this all uh, hands off to Sangeeta ma'am. Thank you so much.
क्या क्या डांस फॉर्म थे इसमें, क्या क्या?
Uh, it was um, com- uh, competition that was basically of salsa, rumba, and all the Latin dances. And then other than that, there were also Indian classical dance forms such like Kathak and uh, Western dance forms such as Bollywood, contemporary, um, and many more. Thank you.
Uh, I competed in three dance forms, uh, semi-classical, bachata as well as rumba. It was held by Amateur Dance Sport Federation of India. Uh, it was held at Doaba Public School, uh, Hoshiarpur, and it was an amazing ex- experience, and I look forward to going over there again.
कितना टफ कंपटीशन?
बहुत tough competition था. There were too many uh, competitors.
कितने ट्रॉफीज और मेडल जीते आपने?
Uh, मैंने one trophy uh, and two medals जीते हैं।
आपकी पूरी टीम ने कितने?
टीम ने twenty twenty five gold medals जीते हैं and as a state we were the first one.
Ludhiana live ਲਈ ਸੰਜੇ ਸੇਤੀਆ ਦੀ ਰਿਪੋਰਟ।